ਚਾਹੁੰਦਾ।
ਉਧਰ ਸਿਮਰਨਜੀਤ ਸਿੰਘ ਮਾਨ ਦੇ ਹਮਾਇਤੀ ਇਹ ਦੋਸ਼ ਲਗਾਉਂਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਨੇ ਉੱਪਰ ਆਮ ਆਦਮੀ ਪਾਰਟੀ ਨਾਲ ਸੈਟਿੰਗ ਕਰਕੇ ਸੰਗਰੂਰ ਭੇਜਿਆ ਤਾਂ ਕਿ ਮੀਤ ਹੇਅਰ ਜਿੱਤ ਜਾਵੇ। ਇਹ ਇਹ ਤੋਂ
ਜਿੱਤ ਜੂਗਾ ਜੀ, ਮੀਤ ਹੇਅਰ ਤਾਂ ਖੇਡ 'ਚ ਹੀ ਨਹੀਂਗਾ।
ਨਹੀਂ, ਆ- ਆ ਮਾਨ ਦੇ ਮਾਨ ਦੇ ਹਮਾਇਤੀ ਦੋਸ਼ ਲਗਾਉਂਦੇ।
ਅੱਜ ਦੀ ਦੇਖੋ, ਉਹਨਾਂ ਨੇ ਤਾਂ ਉਹ ਜੋ ਮਰਜ਼ੀ ਕਹੀ ਜਾਣ, ਮਾਨ ਸਾਹਿਬ ਜਿਹੜੇ ਨੇ ਸਾਡੇ ਸਤਿਕਾਰਯੋਗ ਨੇ। ਉਹ ਜਦੋਂ ਜਿੱਤਦੇ ਨੇ ਤਾਂ ਉਹ ਕਾਂਗਰਸ ਦੇ ਕੇਡਰ ਦੇ ਸਹਾਰੇ ਜਿੱਤੇ। ਪਿਛਲੀ ਵਾਰੀ ਉਹਨਾਂ ਨੂੰ ਦੋ ਲੱਖ ਚੁਰੰਜਾ ਹਜ਼ਾਰ ਜਿਹੜੀ ਵੋਟ ਪਈ ਨਾ, ਉਹਦੇ ਚੋਂ ਕੌ- ਬਹੁ ਗਿਣਤੀ ਵੋਟ ਕਾਂਗਰਸ ਦੀ ਪਈ ਸੀਗੀ ਕਿ ਕਾਂਗਰਸ ਅ, ਸੰਗਰੂਰ ਦੀ ਇੱਕ ਇੱਕ ਖਾਸੀਅਤ ਆ ਕਿ ਇਹ ਉਸ ਬੰਦੇ ਦੇ ਪਿੱਛੇ ਵੋਟ ਪਾਉਂਦੇ ਨੇ ਜਿਹੜਾ ਮੌਜੂਦਾ ਤਖਤ ਨੂੰ ਹਰਾ ਸਕੇ। ਪਿਛਲੇ ਤੀਹ ਸਾਲ ਤੋਂ ਸੰਗਰੂਰ ਨੇ ਪਾਰਲੀਮੈਂਟ ਵਿੱਚ ਕਿਸੇ ਸਰਕਾਰ ਨੂੰ ਜਿੱਤਣ ਨਹੀਂ ਦਿੱਤਾ ਇੱਥੋਂ, ਉਹ ਉਹਦੇ ਮਗਰ ਲੱਗ ਗਏ। ਲੇਕਿਨ ਜਦੋਂ ਅ, ਮਾਨ ਸਾਹਿਬ ਹਾਰਦੇ ਨੇ, ਸੱਤ ਇਲੈਕਸ਼ਨਾਂ ਲੜੇ ਨੇ, ਉਹ ਅ, ਦੋ ਜਿੱਤੇ, ਪੰਜ ਵਾਰੀ ਹਾਰੇ ਨੇ। ਉਹਨਾਂ ਦਾ ਵੀ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ, ਆਪਣਾ ਸ਼ੇਅਰ ਹੈ, ਉਹ ਵੱਧ ਤੋਂ ਵੱਧ ਚਾਲੀ, ਪੰਤਾਲੀ, ਪੰਜਾਹ, ਪਚਵੰਜਾ ਹਜ਼ਾਰ ਹੁੰਦਾ। ਤੇ ਜਦੋਂ ਢਾਈ ਲੱਖ ਵੋਟ ਪਈ ਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਔਰ ਦੀਪ ਸਿੱਧੂ ਦਾ ਕਤਲ ਹੋਇਆ, ਇਹ ਸਾਰੇ ਸਰਕਮਸਟੈਂਸਸ ਤੇ ਦੂਸਰੀਆਂ ਪਾਰਟੀਆਂ ਦੀ ਕੇਡਰ ਵੋਟ ਸ਼ਿਫਟ ਹੋਈ ਆ, ਤਾਂ ਕਰਕੇ ਜਿੱਤੇ ਨੇ। ਔਰ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਤੁਸੀਂ ਮਤ ਵਹਿਮ ਕਰੋ ਕਿ ਜੇ ਅਗਰ ਮੈਂ ਜਿੱਤਦਾ ਤਾਂ ਤੁਹਾਡਾ ਖਿਆਲ ਹੈ ਕਿ ਮੈਂ ਅ, ਪੰਥਕ ਇਸ਼ੂਜ਼ ਜਿਹੜੇ ਪੰਜਾਬ ਦੇ, ਬੰਦੀ ਸਿੰਘਾਂ ਦਾ, ਐਨਐਸਏ ਦਾ ਵਿਰੋਧ ਕਰਨਾ, ਚੰਡੀਗੜ੍ਹ ਪੰਜਾਬੀ ਬੋਲਦੇ ਇਲਾਕੇ ਜੋ ਸਾਡੇ ਅਨਿਆਏ ਹੋਇਆ ਪਾਣੀਆਂ ਦਾ, ਸਾਡੇ ਦਰਿਆਈ ਪਾਣੀ ਚਲੇ ਗਏ, ਇਹ ਸਾਰੀਆਂ ਗੱਲਾਂ ਮੈਂ ਉਠਾਉਣ ਲਈ ਵਚਨਬੱਧ ਹਾਂ। ਮੈਂ ਉਹਨਾਂ ਉਹਨਾਂ ਨਾਲੋਂ ਘੱਟ ਤਾਂ ਨਹੀਂ ਉੱਥੇ ਕੋਈ ਗੱਲ ਕਰੂੰਗਾ। ਉੱਥੇ ਜਾ ਕੇ ਮੈਂ ਸਹੀ ਗੱਲ ਕਰੂੰਗਾ ਪੰਜਾਬ ਦੇ ਹਿੱਤ ਵਿੱਚ।
ਕੀ ਸਿਮਰਨਜੀਤ ਸਿੰਘ ਮਾਨ ਅਤੇ ਖਹਿਰਾ ਦੀ ਆਈਡੀਓਲੋਜੀ ਇੱਕੋ ਆ? ਕਿਉਂਕਿ ਉਹ ਉਹਨਾਂ ਦੇ ਹਮਾਇਤੀ ਕਹਿੰਦੇ ਨੇ ਪੰਥਕ ਵੋਟ ਦੀ ਦੋਨੇ ਤਰ੍ਹਾਂ ਗੱਲਾਂ ਕਰ ਗੱਲਬਾਤ ਕਰਦੇ ਨੇ। ਕੀ ਖਹਿਰਾ ਸਾਹਿਬ ਮੰਨਦੇ ਨੇ?
ਆਈਡੀਓਲੋਜੀ ਦੀ ਨਹੀਂ ਗੱਲ ਹੈਗੀ, ਉਹ ਤਾਂ ਸਾਨੂੰ ਸਮਝਦੇ ਨੇ ਕਿਉਂਕਿ ਮੈਂ ਵੀ ਸਿੱਖਾਂ ਦੀ ਗੱਲ ਕਰਦਾ ਵਾਂ। ਮੈਂ ਐਨਐਸਏ ਭਾਈ ਅੰਮ੍ਰਿਤਪਾਲ ਦਾ ਮੋਰਚਾ ਅੰਮ੍ਰਿਤਸਰ ਲੱਗਿਆ, ਮੈਂ ਉੱਥੇ ਜਾਂਦਾ ਵਾਂ। ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਲੱਗਦਾ, ਮੈਂ ਉੱਥੇ ਜਾਂਦਾ ਵਾਂ। ਜਿੱਥੇ ਵੀ ਕਿਤੇ ਅਨਿਆਏ ਹੁੰਦਾ, ਮੈਂ ਉੱਥੇ ਜਾਂਦਾ ਵਾਂ। ਜਦੋਂ ਇਹਨਾਂ ਨਾਲ ਵੀ ਕੋਈ ਗ੍ਰਿਫਤਾਰੀ ਕਰਦੇ ਗਲਤ, ਤੇ ਮੈਂ ਇਹਨਾਂ ਦਾ ਵੀ ਅ, ਵਿਰੋਧ ਕਰਦਾ ਵਾਂ। ਇਸ ਕਰਕੇ ਉਹਨਾਂ ਨੂੰ ਐਂ ਲੱਗਦਾ, ਪਰ ਮੈਂ ਫਿਰ ਕਹਿਣਾ ਚਾਹੁੰਦਾ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਉਹ ਆਪਣੀ ਇਲੈਕਸ਼ਨ ਲੜਨ, ਅਸੀਂ ਆਪਣੇ ਲੜਦੇ ਹਾਂ। ਚਾਹੇ ਉਹ ਜਿੱਤ ਜਾਣ, ਚਾਹੇ ਮੈਂ ਜਿੱਤ ਜਾਂ, ਪਾਰਲੀਮੈਂਟ ਵਿੱਚ ਤਾਂ ਇੱਕ ਅੱਛੀ ਆਵਾਜ਼ ਜਾਣੀ ਚਾਹੀਦੀ ਹੈ।
ਲਾਸਟ ਸਵਾਲ ਅ, ਖਹਿਰਾ ਸਾਹਿਬ, ਮੁਕਾਬਲਾ ਕਿਸ ਨਾਲ ਹੋਣਾ ਤੁਹਾਡਾ?
ਇਹ ਮੈਂ ਹਾਲੇ ਤਾਂ ਕੈਂਪੇਨ ਇਨੀਸ਼ੀਏਟ ਕੀਤਾ ਵਾ। ਅ, ਮੈਨੂੰ ਤਾਂ ਬਹੁਤ ਅੱਛੀ ਫੀਡਬੈਕ ਆ ਰਹੀ ਆ। ਮੈਨੂੰ ਸਾਰੀਆਂ ਪਾਰਟੀਆਂ ਦੇ ਲੋਕਾਂ ਦੇ ਸੁਨੇਹੇ ਆ ਰਹੇ, ਅਕਾਲੀ ਦਲ ਦੇ, ਅ, ਆਮ ਆਦਮੀ ਪਾਰਟੀ ਦੇ, even to that extent B J P ਦੇ ਵਿੱਚੋਂ ਵੀ ਕੁਝ ਜਿਹੜੇ ਨੌਜਵਾਨ ਤਬਕਾ ਵਾ, they want to vote for me because ਉਹਨਾਂ ਨੂੰ ਐਂ ਲੱਗਦਾ ਯਾਰ ਇੱਕ ਫਾਈਟਰ ਆਦਮੀ ਆਇਆ ਸਾਡੇ ਵਾਸਤੇ। ਸੋ ਮੈਨੂੰ ਤਾਂ ਬੜਾ ਅੱਛਾ ਲੱਗ ਰਿਹਾ। ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ, ਲੇਕਿਨ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦਾ ਕੇਡਰ ਬਹੁਤ ਬੁਰੀ ਤਰ੍ਹਾਂ, ਵਲੰਟੀਅਰ ਬਹੁਤ ਨਿਰਾਸ਼ ਤੇ ਮਾਯੂਸ ਨੇ। ਇਹ ਨਹੀਂ ਨਜ਼ਰ ਆ ਰਿਹਾ ਅੱਜ ਲੜਾਈ 'ਚ।